ਕਿ ਜਦੋਂ ਤੋਂ ਮੰਡੀ ਹੋਂਦ ਵਿੱਚ ਆਈ ਹੈ, ਜੋ ਮੈਨੂੰ ਪਤਾ ਲੱਗਾ ਇੱਥੇ ਜਿੰਨੇ ਸਾਡੇ ਚਾਹੇ ਉਹ ਆੜ੍ਹਤੀ ਐਸੋਸੀਏਸ਼ਨ ਹੈ, ਫਰੂਟ ਐਸੋਸੀਏਸ਼ਨ ਦੇ ਜਿੰਨੇ ਇੱਥੇ ਮੋਤਬਰ ਉਹਨਾਂ ਨੂੰ ਲੀਡ ਕਰਦੇ ਨੇ, ਮੈਨੂੰ ਉਹਨਾਂ ਤੋਂ ਇਹ ਪਤਾ ਲੱਗਾ ਕਿ ਚਾਹੇ ਉਹ ਨਈ ਮੰਡੀ ਸੀ ਜਾਂ ਪੁਰਾਣੀ ਮੰਡੀ ਸੀਗੀ, ਕਦੇ ਕਿਸੇ ਨੇ ਮੰਡੀ ਦੀ ਸਾਰ ਹੀ ਨਹੀਂ ਸੀ ਲਈ ਔਰ ਕਦੇ ਮੰਡੀ 'ਚ ਕੰਮ ਨਹੀਂ ਹੋਇਆ। ਸੋ ਜਦੋਂ ਤੋਂ ਇਹ ਮੰਡੀ ਬਣੀ ਹੈ, ਇੱਥੇ ਕੋਈ ਕੰਮ ਹੀ ਨਹੀਂ ਸੀ ਹੋਇਆ। ਸੋ ਮੈਨੂੰ ਮਾਣ ਮਹਿਸੂਸ ਹੁੰਦਾ ਕਿ ਅਸੀਂ ਮਾਨ ਸਰਕਾਰ ਦਾ ਹਿੱਸਾ ਹਾਂ ਔਰ ਜਦੋਂ ਅਸੀਂ ਇਹਨਾਂ ਨੂੰ ਆ ਕੇ ਕਹਿ ਕੇ ਗਏ ਸੀ ਕਿ ਅਸੀਂ ਕਰਾਵਾਂਗੇ, ਚਾਹੇ ਇਹਦੇ 'ਚ ਬਹੁਤ ਅੜਿੱਕੇ ਸੀ, ਕਿਉਂਕਿ ਹਮੇਸ਼ਾ ਇੱਕ ਬਹਾਨਾ ਲਗਾ ਦਿੱਤਾ ਜਾਂਦਾ ਸੀਗਾ ਦੂਜੀਆਂ ਸਰਕਾਰਾਂ ਵੱਲੋਂ। ਔਰ ਮੈਂ ਇਹ ਕਹਿੰਦੀ ਹਾਂ ਕਿ ਜਦੋਂ ਨੀਅਤ ਹੁੰਦੀ ਹੈ ਤਾਂ ਸਾਰਾ ਕੁਝ ਹੁੰਦਾ ਹੈ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਅਜਿਹੀ ਸਰਕਾਰ ਹੈ ਜਿਹਦੇ ਕੋਲ ਕੰਮ ਕਰਨ ਦੀ ਨੀਅਤ ਵੀ ਹੈ ਤੇ ਨੀਤੀ ਵੀ ਹੈ ਔਰ ਅਸੀਂ ਇਹ ਕਰਕੇ ਦਿਖਾ ਰਹੇ ਹਾਂ।
ਮੰਡੀ ਦੇ ਵਿੱਚ ਕਿਹੜੇ ਕਿਹੜੇ ਕੰਮ ਹੋ ਚੁੱਕੇ ਆ, ਕਿਹੜੇ ਹੱਲੇ
ਦੇਖੋ, ਆ ਤੁਸੀਂ ਸ਼ੈੱਡ ਦੇਖ ਸਕਦੇ ਹੋ। ਅਸੀਂ ਚਾਰ ਸ਼ੈੱਡ ਜਿਹੜੇ ਹੈਗੇ ਨੇ, ਚਾਰ ਸ਼ੈੱਡ ਅਸੀਂ ਰਿਪੇਅਰ ਕੀਤੇ ਹੈ, ਕਿਉਂਕਿ ਨਿਊ ਕੰਸਟਰਕਸ਼ਨ ਦੀ ਮੈਂ ਬਿਲਕੁਲ ਗੱਲ ਨਹੀਂ ਕਰਦੀ ਵੋਡਾ ਐਕਟ ਦੇ ਕਰਕੇ, ਬਟ ਰਿਪੇਅਰ ਮੇਨਟੇਨੈਂਸ the certainly ਉਹਦੇ ਚ ਪ੍ਰੋਵੀਜ਼ਨ ਸੀਗਾ। ਦੂਜੀਆਂ ਸਰਕਾਰਾਂ ਦੀ ਬਿਲਕੁਲ ਕੋਈ ਕੰਮ ਕਰਨ ਦੀ ਨੀਅਤ ਨਹੀਂ ਸੀ, ਆ ਅਸੀਂ ਕਰਕੇ ਦਿਖਾਇਆ। ਇਸ ਤੋਂ ਇਲਾਵਾ ਲਾਈਟ ਸਾਰੀ ਮੰਡੀ 'ਚ ਲੱਗ ਗਈਆਂ। ਜਦੋਂ ਅਸੀਂ ਇਨੀਸ਼ੀਅਲੀ ਆਉਂਦੇ ਸੀਗੇ ਤੇ ਇੱਥੇ ਬਹੁਤ ਪਿਚ ਡਾਰਕ ਹੁੰਦਾ ਸੀਗਾ ਰਾਤ ਦੇ ਟਾਈਮ ਦੇ ਉੱਤੇ। ਅਸੀਂ ਤਕਰੀਬਨ ਇੱਥੇ ਕੋਈ 60 ਦੇ ਕਰੀਬ ਲਾਈਟ ਜਿਹੜੀਆਂ ਨੇ ਉਹ ਲੱਗਦੀਆਂ ਰਾਤ ਦੇ ਟਾਈਮ। ਅਗਰ ਤੁਸੀਂ ਆਉਂਦੇ ਹੋ ਤਾਂ ਪੂਰਾ ਵੈਲ ਲਿਟ ਏਰੀਆ ਹੁੰਦਾ ਹੈ। 4 ਨੰਬਰ ਸ਼ੈੱਡ, 6 ਨੰਬਰ ਸ਼ੈੱਡ ਦੇ ਸਰਾਊਂਡਿੰਗ ਅਸੀਂ ਸੜਕ ਵੀ ਜਿਹੜੀ ਆ ਉਹ ਬਣਵਾਉਣ ਜਾ ਰਹੇ ਹੈਗੇ ਆ। ਸੋ ਇਹ ਅਜੇ ਸ਼ੁਰੂਆਤ ਹੈ, ਪਰ ਮੈਂ ਦਿਖਾਣਾ ਚਾਹਾਂਗੀ ਕਿ ਤੁਸੀਂ ਆਹ ਦੇਖੋ, ਆਹ ਦੋ ਸ਼ੈੱਡ ਨਏ ਹੈ, ਇਹਦੇ ਪਿੱਛੇ ਦੇਖੋ ਸ਼ੈੱਡ ਦੇ ਹਾਲਾਤ ਕੀ ਬਣੇ ਪਏ ਆ, ਜਿਹਨੂੰ ਅਸੀਂ ਹਜੇ ਕਰਾਉਣਾ ਆ। ਸੋ ਇਹ ਇੱਕ ਬਹੁਤ ਵੱਡਾ ਕੰਮ ਸੀ ਔਰ ਇਸ ਦੇ ਬਾਰੇ ਚ ਮੈਂ ਵਿਧਾਨ ਸਭਾ ਦੇ ਵਿੱਚ ਵੀ ਸਵਾਲ ਕੀਤਾ ਸੀਗਾ। ਔਰ ਮੈਂ ਇਹ ਦੇਖਦੀ ਰਹੀ ਕਿ ਮੰਡੀ ਦੇ ਨਾਂ ਤੇ ਸਿਆਸਤ ਵੀ ਬਹੁਤ ਹੁੰਦੀ ਸੀਗੀ, ਬਹੁਤ ਸਾਰੇ ਵੱਡੇ ਵੱਡੇ ਲੀਡਰ ਬਹੁਤ ਜ਼ਿਆਦਾ ਜ਼ਿਆਦਾ ਆ ਕੇ ਰੌਲਾ ਵੀ ਪਾਉਂਦੇ ਸੀਗੇ ਇੱਥੇ ਆ ਕੇ। ਪਰ ਮੁੱਕਦੀ ਗੱਲ ਇਹ ਹੈਗੀ ਹੈ ਕਿ ਸਾਡੀ ਸਰਕਾਰ ਨੇ ਜਿੰਨੇ ਜਿੰਨੇ ਵਾਅਦੇ ਕੀਤੇ ਨੇ, ਅਸੀਂ ਉਹ ਸਾਰੇ ਪੂਰੇ ਕਰ ਰਹੇ ਹਾਂ ਔਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਰਹਿ ਗਏ ਨੇ ਉਹ ਵੀ ਕਰਾਂਗੇ। ਔਰ ਮੇਰੀ ਇਹ ਨਿੱਜੀ ਖਾਹਿਸ਼ ਹੈ ਕਿ ਸਾਡੀ ਇਹ ਮੰਡੀ ਬਹੁਤ ਅੱਛਾ ਵੱਡਾ ਲੰਬਾ ਏਰੀਆ ਕਵਰ ਕਰਦੀ ਹੈ, ਸੋ ਅਸੀਂ ਇਹਨੂੰ ਇੱਕ ਚੰਗੀ ਹਾਈਟੈਕ ਮੰਡੀ ਬਣਾਉਣਾ ਚਾਹਾਂਗੇ।
ਮੈਮ, ਇੱਕ ਮੰਡੀ ਵੱਲੋਂ ਨਾ ਇਹ ਚੌਂਕੀ ਦੀ ਮੰਗ ਕੀਤੀ ਗਈ ਹੈ, ਕਹਿੰਦੇ ਕਿ ਲੜਾਈ ਝਗੜੇ ਬੜੇ ਹੁੰਦੇ ਆ, ਇਹ ਕਿੰਨੇ ਚਿਰ ਤੱਕ ਜਿਹੜੇ ਕੰਮ?
ਦੇਖੋ, ਇਹ ਤਾਂ ਬਹੁਤ ਛੋਟੀ ਮੰਗ ਹੈ, ਇਹਨੂੰ ਮੈਂ ਅੱਜ ਹੀ ਸੀਪੀ ਸਾਹਿਬ ਦੇ ਨਾਲ ਗੱਲ ਕਰਕੇ, ਔਰ ਵੈਲਿਡ ਮੰਗ ਹੈ ਇਹਨਾਂ ਦੀ, ਬਹੁਤ ਜਾਇਜ਼ ਮੰਗ ਹੈਗੀ ਹੈ, ਇਹਨੂੰ ਅਸੀਂ ਬਹੁਤ ਜਲਦੀ ਪੂਰਾ ਕਰ ਦਿਆਂਗੇ।
ਇੱਕ ਮੈਮ, ਮੰਡੀ ਦੀਆਂ ਵੀਡੀਓ ਵੀ ਵਾਇਰਲ ਕੀਤੀਆਂ ਗਈਆਂ, ਸਾਫ ਸਫਾਈ ਨੂੰ ਲੈ ਕੇ ਕਿੱਦਾਂ ਦਾ ਕੰਮ ਹੈ?
ਦੇਖੋ, ਮੇਰੇ ਖਿਆਲ ਤੁਸੀਂ ਦੇਖ ਪਾ ਰਹੇ ਹੋ ਕਿ ਆਹ ਟਰਾਲੀ ਆਈ ਹੋਈ ਹੈ ਇੱਥੇ, ਲਿਫਟਿੰਗ ਹੋ ਰਹੀ ਹੈ, ਪਰ ਕਿਉਂਕਿ ਇਹ ਕੰਮ ਇਸ ਤਰ੍ਹਾਂ ਦਾ ਹੈ, ਮਤਲਬ ਵੇਸਟ ਸਬਜ਼ੀ ਹੈ, ਰੋਜ਼ ਵੀ ਨਹੀਂ ਹੈ, ਇਹ ਦਿਨ ਦੇ ਵਿੱਚ ਬਹੁਤ ਵਾਰ ਹੁੰਦੀ ਹੈ ਸਫਾਈ। ਮੈਂ ਤਾਂ ਇਹ ਕਨਫਰਮ ਕਰ ਲਿਆ ਨਾ, ਦਿਨ ਵਾਰ ਕਾਫੀ ਵਾਰ ਇੱਥੋਂ ਇਹ ਚੁੱਕਦੇ ਨੇ, ਪਰ ਇਹ ਹੈ ਕਿ ਕਿਉਂਕਿ ਇਹ ਕੰਮ ਇਦਾਂ ਦਾ ਹੈ। ਬਟ ਹੈਵਿੰਗ ਸੈਡ that, ਮੈਂ ਸਾਰਿਆਂ ਨੂੰ ਹਮੇਸ਼ਾ ਆ ਕੇ ਇੱਕੋ ਹੀ ਰਿਕੁਐਸਟ ਕਰਕੇ ਜਾਂਦੀ ਹਾਂ ਕਿ ਆਪਾਂ ਇਹਨੂੰ ਹਲੇ ਹੋਰ ਸਾਫ਼ ਰੱਖਣ ਦੀ ਕੋਸ਼ਿਸ਼ ਕਰੀਏ।
ਮੰਡੀ ਦੀ ਮੈਮ ਕਾਫੀ ਦੇਰ ਤੋਂ ਜਿਹੜੀ ਮੁਸ਼ਕਲਾਂ, ਜਿਹੜੇ ਲੋਕਾਂ ਦੀ ਮੰਡੀ ਦੇ ਵਿੱਚ ਰਹਿੰਦੇ, ਉਹਨਾਂ ਦੀ ਕਾਫੀ ਦੇਰ ਤੋਂ ਮੁਸ਼ਕਲਾਂ ਵਾ। ਇੱਥੇ ਵਿਧਾਇਕ ਨਵਜੋਤ ਸਿੰਘ ਸਿੱਧੂ, ਨਵਜੋਤ ਕੌਰ ਸਿੱਧੂ ਵੀ ਰਹੇ ਆ, ਜਿਹੜੇ ਹੁਣ ਕਾਂਗਰਸ ਵਿੱਚ ਪ੍ਰਧਾਨ ਵੀ ਰਹੇ ਆ। ਸੋ ਕੀ ਲੱਗਦਾ ਤੁਹਾਨੂੰ ਕਿ ਅੱਜ ਤੱਕ ਇਹਨਾਂ ਦੀ ਮੁਸ਼ਕਲਾਂ ਕਿਉਂ ਨਹੀਂ ਹੱਲ ਹੋਈਆਂ? ਕਿਉਂਕਿ ਬਹੁਤ ਵੱਡੇ ਚਿਹਰੇ ਰਹੇ ਸਿਆਸਤ।
ਲੱਗਦਾ ਕਿ ਸਿਆਸਤ ਹੀ ਹੁੰਦੀ ਰਹੀ ਹੈ ਜੀ।
ਦੇਖੋ, ਜਿਵੇਂ ਮੈਂ ਪਹਿਲੇ ਕਿਹਾ ਕਿ ਪੁਰਾਣੀਆਂ ਸਰਕਾਰਾਂ ਨੇ ਸਿਰਫ ਤੇ ਸਿਰਫ ਮੁੱਦਿਆਂ ਦੀ ਸਿਆਸਤ ਕੀਤੀ ਹੈ ਤੇ ਜੇ ਜਿਨ੍ਹਾਂ ਦੇ ਤੁਸੀਂ ਨਾਂ ਲੈ ਰਹੇ ਹੋ, ਮੈਂ ਵੈਸੇ ਕਦੀ ਉਹਨਾਂ ਬਾਰੇ ਕੋਈ ਗੱਲ ਕਰਦੀ ਨਹੀਂ ਆ, ਪਰ ਇੱਥੇ ਸਾਰੇ ਬੈਠੇ ਜਿਹੜੇ ਲੋਕ ਖੜੇ ਆ, ਜਿਹੜੇ ਲੋਕ ਇੱਥੇ ਖੜੇ ਆ, ਉਹ ਮੈਨੂੰ ਕਹਿ ਰਹੇ ਕਿ ਅਸੀਂ 15-16 MLA ਦੇਖ ਲਏ ਆ, ਪਰ ਇਹ ਪਹਿਲੀ ਵਾਰ ਹੋਇਆ ਕਿ ਕਿਸੇ MLA ਨੇ ਜੋ ਕਿਹਾ, ਉਹਨੇ ਬਹੁਤ ਜਲਦੀ ਉਹ ਕਰਕੇ ਦਿਖਾਇਆ।
ਕੰਮ ਹੁੰਦਾ ਗਰਾਊਂਡ ਤੇ ਆ ਕੇ।
ਰਹੀ ਗੱਲ ਸਿੱਧੂ ਜੋੜੇ ਦੀ, ਇਹ ਇਹਨਾਂ ਦੀਆਂ ਬਿਆਨ ਜਿਹੜੇ ਹੈਗੇ ਨਾ, ਇਹ ਬਹੁਤ ਬਦਲਦੇ ਰਹਿੰਦੇ ਆ। ਰਾਤ ਇਹ ਸਿਆਸਤ ਛੱਡਦੇ ਨੇ, ਫਿਰ ਕੋਈ ਸੁਪਨਾ ਆਂਦਾ ਹੈ, ਸਵੇਰੇ ਫਿਰ ਸਿਆਸਤ ਚ ਆ ਜਾਂਦੇ ਨੇ। ਔਰ ਇੱਕ ਸਵਾਲ ਜ਼ਰੂਰ ਮੇਰਾ ਹਮੇਸ਼ਾ ਹੀ ਰਿਹਾ ਇਹਨਾਂ ਨੂੰ, ਜਿੰਨੀ ਵਾਰ ਜੇ ਇਹ ਕੋਈ ਗੱਲ ਵੀ ਕਰਦੇ, ਕਿ ਜਿਹੜੀ ਵੀ ਇਹਨਾਂ ਦੀ ਟੈਨਿਓਰ ਰਹੀ ਹੈ, ਜਿਹੜੀ ਵੀ ਪਾਰਟੀ ਤੇ ਇਹ MLA ਰਹੇ, MP ਰਹੇ, ਮੰਤਰੀ ਰਹੇ, ਇਹ ਕੋਈ ਇੱਕ ਕੰਮ ਗਿਣਾ ਦੇਣ ਜਿਹੜਾ ਇਹਨਾਂ ਨੇ ਆਪਣੇ ਉਹਦੇ ਟੈਨਿਓਰ ਦੇ ਵਿੱਚ ਕੀਤਾ ਹੋਏ। ਸੋ ਇਹ ਅੱਜ ਤੱਕ ਦਾ ਕਲਚਰ ਜਿਹੜਾ ਬਣਿਆ ਹੋਇਆ ਸੀ ਕਿ ਜਿੱਤੋ, MLA ਬਣੋ ਤੇ ਉਸ ਤੋਂ ਬਾਅਦ ਭੁੱਲ ਜਾਓ, ਇਲੈਕਸ਼ਨ ਅਗਲੀ ਆਏਗੀ, 3 ਮਹੀਨੇ ਬਾਅਦ ਨਿਕਲਾਂਗੇ ਤੇ ਥੋੜੀਆਂ ਬਹੁਤਾਂ ਕਿਤੇ ਕਿਤੇ ਸੜਕ ਪਾ ਦਾਂਗੇ। ਔਰ ਮੈਂ ਦੱਸਣਾ ਚਾਹਾਂਗੀ ਕਿ ਕਈ ਵਾਰ ਮੈਂ ਜਾਂਦੀ ਸੀ ਤਾਂ ਉਹ ਕਹਿੰਦੇ ਸੀ, "ਮੈਮ, ਸਾਡਾ ਸੀਵਰੇਜ ਨਹੀਂ ਹੈ।" ਤਾਂ ਮੈਂ ਹੈਰਾਨ ਸੀ, ਸੀਵਰੇਜ ਨਹੀਂ ਹੈ, ਸੜਕ ਕਿਸ ਤਰ੍ਹਾਂ ਪਈ ਹੈ? ਉਹ ਇਲੈਕਸ਼ਨ ਤੋਂ ਪਹਿਲੇ ਪਾ ਗਏ ਸੀਗੇ। ਸੋ ਇਸ ਪੈਟਰਨ ਤੇ ਪੁਰਾਣੀਆਂ ਸਰਕਾਰਾਂ ਕੰਮ ਕਰਦੀਆਂ ਸੀ। ਮੈਂ ਫਿਰ ਤੋਂ ਕਹਿ ਰਹੀ ਹਾਂ ਕਿ ਸਾਨੂੰ ਬਹੁਤ ਮਾਣ ਹੈ ਸਾਡੀ ਮਾਨ ਸਰਕਾਰ ਦੇ ਉੱਤੇ ਕਿ ਅਸੀਂ ਜਿੰਨੇ ਵਾਅਦੇ ਕਰਦੇ ਪਏ ਹਾਂ ਲੋਕਾਂ ਦੇ ਵਿੱਚ, ਉਹ ਜਾ ਕੇ ਪੂਰੇ ਕਰਦੇ ਪਏ ਹਾਂ। ਔਰ ਇਹ ਜਿਹੜਾ ਰੌਲਾ ਪਾਉਂਦੇ ਸੀ ਕਿ ਖਜ਼ਾਨਾ ਖਾਲੀ ਹੈ, ਮੈਂ ਅੱਜ ਦੱਸਣਾ ਚਾਹੁੰਦੀ ਹਾਂ ਕਿ ਸਾਨੂੰ ਬੁਲਾ ਕੇ ਫੰਡ ਦਿੱਤਾ ਜਾਂਦਾ ਹੈ, ਸਾਨੂੰ ਬੁਲਾ ਕੇ ਫੰਡ ਦਿੱਤਾ ਜਾਂਦਾ ਹੈ। ਮੈਮ, ਤੁਹਾਡੇ ਆ ਫਲਾਣਾ ਫੰਡ ਆਇਆ, ਤੁਸੀਂ ਐਸਟੀਮੇਟ ਦੱਸੋ, ਇਹ ਫੰਡ ਆਇਆ। ਅੱਜ ਵੀ ਮੇਰੇ ਕੋਲ ਮੇਰੇ ਹਲਕੇ ਦੇ ਲਈ 25 ਤੋਂ 30 ਕਰੋੜ ਰੁਪਈਆ ਮੇਰੇ ਕੋਲ ਹੈਗਾ, ਮੈਨੂੰ ਪਤਾ ਹੈ। ਮੈਨੂੰ ਜਿਸ ਤਰ੍ਹਾਂ ਹੀ ਡਿਮਾਂਡ ਆਂਦੀ ਹੈ, ਅਸੀਂ ਉਸੇ ਤਰੀਕੇ ਉਹ ਕੰਮ ਦਾ ਐਸਟੀਮੇਟ ਲੈ ਕੇ ਔਰ ਕੰਮ ਸ਼ੁਰੂ ਕਰਵਾ ਦਿੱਤਾ।
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ। ਮੈਂ ਵੈਜੀਟੇਬਲ ਫਰੂਟ ਸਬਜ਼ੀ ਮੰਡੀ ਵਾਲਾ ਦਾ ਪ੍ਰਧਾਨ ਹੈ ਜੀ।
ਤੁਹਾਡੀ ਲੰਬੇ ਸਮੇਂ ਤੋਂ ਮੰਗ ਸੀ ਸ਼ੈੱਡਾਂ ਨੂੰ ਲੈ ਕੇ, ਅੱਜ ਕੌਣ ਪਹੁੰਚਿਆ ਤੇ ਕਿਹਨਾਂ ਵੱਲੋਂ?
ਅੱਜ ਸਾਡੇ ਹਲਕੇ ਦੇ MLA madam Jeevanjot Kaur ji ਆਏ ਨੇ ਜੀ। ਅੱਜ ਨਿਰੀਖਣ ਕਰਨ ਆਏ ਜੀ, ਸ਼ੈੱਡ ਬਣ ਗਏ ਆ। ਬੜੇ ਪਿਛਲੇ 40 ਸਾਲਾਂ 'ਚ ਪਹਿਲੀ ਵਾਰੀ ਇਹ ਸ਼ੈੱਡਾਂ ਦਾ ਜਿਹੜੇ ਟੀਨਾਂ ਤੇ ਪੇਂਟ ਹੋਇਆ ਗਿਆ ਜੀ।
ਤੁਹਾਡੇ ਕਿ ਲੰਬੇ ਸਮੇਂ ਤੋਂ ਮੰਗ ਹੈਗੀ ਸੀ?
ਲੰਬੇ ਸਮੇਂ ਤੋਂ ਮੰਗ ਸੀ ਜੀ ਕਿ ਬੜੀਆਂ ਸਰਕਾਰਾਂ ਆਈਆਂ, ਬੜਿਆਂ ਨੇ ਕੋਈ, ਪਰ ਗੱਲਾਂ ਦੇ ਨਾਲ ਹੀ ਸਭ ਕੁਝ ਸਰਦਾ ਰਿਹਾ। ਪਹਿਲੀ ਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤੇ ਸਾਡੇ ਹਲਕੇ ਦੇ MLA ਜਿਨ੍ਹਾਂ ਨੇ ਪਹਿਲ ਦੇ ਆਧਾਰ ਦੇ ਉੱਤੇ ਕਰਕੇ ਤੇ ਇਹ ਕੰਮ ਸਾਡਾ ਨੇਪਰੇ ਚਾੜ੍ਹਿਆ ਜੀ।
ਸਾਫ ਸਫਾਈ ਨੂੰ ਲੈ ਕੇ ਕਿੱਦਾਂ ਕੀ?
ਬਹੁਤ ਜੀ, ਸਵੇਰੇ 9 ਵਜੇ ਸਾਫ ਸਫਾਈ ਟੀਮ ਆ ਜਾਂਦੀ, ਸ਼ਾਮੀ 6 ਵਜੇ ਤੱਕ ਜਦੋਂ ਮਰਜ਼ੀ ਚੈੱਕ ਕਰ ਲਿਓ, ਇਹ ਸਾਰੀ ਦਿਹਾੜੀ ਸਫਾਈ ਹੁੰਦੀ ਆ। ਉਹ ਦੇਖੋ, ਜਿਹੜੀ ਖਿਲਾਰੇ ਦੀ ਜਾਂ ਗੰਦ ਦੀ ਗੱਲ ਕਰਦੇ ਆ, ਉਹ ਤੇ ਹੈਗਾ ਹੀ ਇੰਨਾ ਜ਼ਿਆਦਾ ਵੀ ਸਾਰੀ ਦਿਹਾੜੀ ਨਾ ਦੇਖੋ, ਜ਼ਿਮੀਂਦਾਰ ਦੀ, ਕਿਸਾਨ ਦੀ ਚੀਜ਼ ਆਉਂਦੀ ਆ, ਹਲਕੀ ਹੁੰਦੀ ਆ, ਉਹ ਚੁੱਕ ਕੇ ਤੇ ਸੜਕ ਤੇ ਸੁੱਟ ਦਿੰਦੇ ਨੇ। ਇਹ ਗੰਦ ਵੀ ਪਈ ਜਾਣਾ, ਪਰ ਸਫਾਈ ਦੀ ਲਗਾਤਾਰ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਹੁੰਦੀ ਰਹਿੰਦੀ ਹੈ।
ਲੱਗਦਾ ਕਿ ਪਹਿਲਾਂ ਵੀ ਸਰਕਾਰਾਂ ਆਈਆਂ, ਉਹਨਾਂ ਦੇ ਵੱਲੋਂ ਵਾਅਦੇ ਕੀਤੇ ਜਾਂਦੇ ਸੀ, ਪਰ ਵਾਅਦਿਆਂ ਦੇ ਖਰੀ ਨਹੀਂ ਉਤਰੀ ਸਰਕਾਰ।
ਜੀ ਜੀ।
ਵੇਖ ਵੇਖ, ਇੱਕ ਮਿੰਟ। ਹਾਂਜੀ।
ਇਹ ਨਾ ਦੇਖੋ, ਪਿਛਲੇ ਕਈ ਸਾਲਾਂ, ਸਾਡੀ ਤਾਂ ਉਮਰ ਹੀ ਘੱਟ ਹੈ, 40 45 ਸਾਲ ਸਿਰਫ ਤੇ ਸਿਰਫ ਗੱਲਾਂ ਹੀ ਹੋਈਆਂ ਜੇ। ਕਿਸੇ ਨੇ 10 ਪੈਸੇ ਦਾ ਕੰਮ ਨਹੀਂ ਅਜੇ ਤੱਕ ਮੰਡੀ ਦੇ ਵਿੱਚ ਕਰਾਇਆ। ਪਹਿਲੀ ਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਸਾਨੂੰ ਬੜੀ ਮਾਣ ਮਹਿਸੂਸ ਸਾਡੇ ਹਲਕੇ ਦੇ ਐਮਐਲਏ, ਜਿਨ੍ਹਾਂ ਨੇ ਆਪਣੀ ਪੂਰੀ ਤਵੱਜੋ ਦੇ ਕੇ ਸਾਰੇ ਕੰਮ ਕਰਵਾਏ ਆ ਜੀ। ਤੁਸੀਂ ਕਦੇ ਵੀ ਦੇਖ ਲਿਓ, ਪਿਛਲੇ 30 ਸਾਲਾਂ 40 ਸਾਲ ਰਿਕਾਰਡ ਦੇਖੋ ਵੀ ਮੰਡੀ 'ਚ ਇੱਕ 10 ਪੈਸੇ ਦਾ ਕੰਮ ਨਹੀਂ ਹੋਇਆ।
ਲੱਗਦਾ ਕਿ ਪਾਰਟੀ ਬਾਜੀ ਤੋਂ ਉੱਠ ਕੇ ਕੰਮ ਕੀਤੇ ਜਾ ਰਹੇ ਜੀ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਪਾਰਟੀ ਬਾਜੀ ਤੋਂ ਉੱਠ ਕੇ ਕੰਮ ਕੀਤੇ ਜਾਂਦੇ ਆ ਜੀ ਔਰ।